ਤੁਹਾਨੂੰ ਸਭ ਨੂੰ ਦੋਸਤੋ ਪਤਾ ਹੀ ਹੈ ਕਿ ਕੱਲ ਬਸੰਤ ਪੰਚਮੀ ਦਾ ਤਿਉਹਾਰ ਸੀ। ਕੱਲ ਬਸੰਤ ਦਾ ਤਿਉਹਾਰ ਵੀ ਮਨਾਇਆ ਗਿਆ ਸ਼ੰਭੂ ਬਾਰਡਰ ਤੇ, ਨਾਲੇ ਆਂਸੂ ਗੈਸ ਦੇ ਗੋਲੇ ਸੁੱਟਣ ਵਾਲਾ ਡਰੋਨ ਦਾ ਵੀ ਜੱਬ ਨਿਮੇੜਤਾ ਕਿਸਾਨਾਂ ਨੇ। ਜਦੋਂ ਕਿਸਾਨਾਂ ਨੇ ਬਾਰਡਰ ਤੇ ਪਤੰਗ ਉਡਾਏ ਤਾਂ ਲੋਕਾਂ ਦਾ ਇਹ ਕਹਿਣਾ ਸੀ ਕਿ ਕਿਸਾਨ ਕੀ ਤਮਾਸ਼ੇ ਕਰ ਰਹੇ ਨੇ, ਪਤੰਗ ਨਾਲ ਕੁਝ ਨਹੀਂ ਹੋਣਾ, ਕੱਖ ਨਹੀਂ ਵਿਗੜਨਾ ਡਰੋਨ ਦਾ। ਪੰਜਾਂ ਦੀ ਪਤੰਗ ਨਾਲ ਕਿਸਾਨਾਂ ਨੇ ਪੰਜ ਲੱਖ ਦਾ ਆਂਸੂ ਗੈਸ ਦਾ ਗੋਲਾ ਸੁੱਟਣ ਆਇਆ ਡਰੋਨ ਥੱਲੇ ਸੁੱਟ ਲਿਆ। ਜੱਟ ਨੇ ਕਰਕੇ ਟੇਢੀ ਜੀ ਪਤੰਗ, ਪਤੰਦਰ ਨੇ ਡਰੋਨ ਦੇ ਫਰਾਂ ਦੇ ਵਿੱਚ ਫਸਾਤੀ ਪਤੰਗ ਦੀ ਡਰੋਨ ਤੇ ਡਰੋਨ ਦੀਆਂ ਕਢਵਾਤੀਆਂ ਚੀਕਾਂ। ਪਹਿਲਾਂ ਤਾਂ ਇਸ ਡਰੋਨ ਨਾਲ ਬੜਾ ਮੁਕਾਬਲਾ ਚੱਲਿਆ, ਨਹੀਂ ਕਾਬੂ ਆਇਆ, ਪਰ ਪੁਲਿਸ ਦਾ ਇਹ ਡਰੋਨ ਪੰਜਾਂ ਦੀ ਪਤੰਗ ਦੇ ਨਾਲ ਨਕਾਰਾ ਕਰਤਾ। ਹੁਣ ਨਹੀਂ ਲੱਗਦਾ ਸਰਕਾਰ ਡਰੋਨ ਭੇਜੂਗੀ। ਪੰਜਾਂ ਦੀ ਪਤੰਗ ਦੇ ਨਾਲ ਪੰਜ ਲੱਖ ਦਾ ਨੁਕਸਾਨ ਕਰਤਾ ਦੋਸਤੋ। ਇੰਨਾ ਜਗਾੜੀ ਜੱਟਾਂ ਮੂਹਰੇ ਕੁਛ ਨਹੀਂ ਅੜਦਾ। ਤੁਸੀਂ ਸਭ ਨੇ ਇਹ ਗੀਤ ਤਾਂ ਸੁਣਿਆ ਹੀ ਹੋਵੇਗਾ, ਤੂੰ ਕੀ ਜਾਣੇ ਜੱਟੀਏ ਨੀ ਜੱਟ ਜਗਾੜੀ ਹੁੰਦੇ ਨੇ, ਤੇ ਇਹ ਪੱਕਾ ਹੀ ਸਾਬਤ ਕਰਤਾ ਜੱਟ ਜਗਾੜੀ ਹੁੰਦੇ ਨੇ। ਸਰਕਾਰ ਨੇ ਬਥੇਰੇ ਹੱਥਕੰਡੇ ਅਪਣਾਏ, ਪਰ ਮੇਰੇ ਪੰਜਾਬ ਦੇ ਕਿਸਾਨਾਂ ਨੇ ਸਾਰੇ ਹੱਥਕੰਡੇ ਫੇਲ ਕਰਤੇ। ਲੋਹੇ ਦੇ ਲਾਏ ਹੋਏ ਕਿੱਲ ਵੀ ਪੱਟ ਕੇ ਸੁੱਟਤੇ ਤੇ ਕਾਫੀ ਕਿਸਾਨਾਂ ਦਾ ਜ਼ੋਰ ਵੀ ਲੱਗਿਆ ਪਿਆ ਤੇ ਦੂਜੇ ਪਾਸੇ ਪੁਲਿਸ ਵੀ ਹੈਰਾਨ ਹੋ ਰਹੀ ਹੈ ਵੀ ਸਾਡੇ ਨਾਲ ਹੋਈ ਕੀ ਜਾਂਦਾ। ਪਰ ਦੋਸਤੋ, ਸਰਕਾਰ ਕਾਫੀ ਜ਼ਿਆਦਾ ਧੱਕਾ ਕਰ ਰਹੀ ਹੈ ਪੰਜਾਬ ਦੇ ਕਿਸਾਨਾਂ ਦੇ ਨਾਲ, ਹੰਝੂ ਗੋਲੇ ਸੁੱਟ ਰਹੀ ਹੈ, ਜਿਸ ਦੇ ਕਰਕੇ ਕਿਸਾਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਕਈ ਮੇਰੇ ਵੀਰਾਂ ਭੈਣਾਂ ਦੀਆਂ ਅੱਖਾਂ ਦੇ ਵਿੱਚ ਸੱਟਾਂ ਲੱਗੀਆਂ, ਸਾਰੇ ਸਰੀਰ ਦੇ ਉੱਤੇ ਛਰਲੇ ਵੱਜੇ ਨੇ ਹੰਝੂ ਗੈਸਾਂ ਦੇ। ਪਰ ਇਹ ਇਦਾਂ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਕਿਸਾਨਾਂ ਦੇ ਕੋਲੇ ਕੋਈ ਹਥਿਆਰ ਨਹੀਂ। ਉਹ ਬਿਨਾਂ ਕਿਸੇ ਹੁੱਲੜਬਾਜ਼ੀ ਤੋਂ ਇਹ ਧਰਨੇ ਦੇ ਵਿੱਚ ਆਪਣੇ ਹੱਕ ਮੰਗਣ ਆਏ ਹੋਏ ਨੇ।